Guru Tegh Bahadur Sahib Maharaj ji ਦਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਪੁਰਬ ਜਿਹੜਾ ਆ ਰਿਹਾ, ਉਹਨੂੰ ਜਿਸ ਪੱਧਰ ਦੇ ਉੱਤੇ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖ-ਵੱਖ ਪ੍ਰੋਗਰਾਮ ਕਰਕੇ ਜਿੱਥੇ ਮਨਾ ਰਹੀ ਸੀ, ਔਰ ਅੱਗੇ ਦੇ ਪ੍ਰੋਗਰਾਮ ਜਿਹੜੇ ਨੇ ਉਹ ਵੀ ਨਵੰਬਰ ਦੇ ਮਹੀਨੇ ਤੱਕ ਪੂਰੇ ਚੱਲਣੇ ਨੇ, ਮਗਰ ਆਪਣੀ ਆਦਤ ਮੁਤਾਬਿਕ ਸਰਦਾਰ ਪਰਮਜੀਤ ਸਿੰਘ ਸਰਨਾ ਨੇ delhi ਦੇ ਵਿੱਚ ਉਹ ਕੰਮ ਸ਼ੁਰੂ ਕਰਤਾ ਜਿਸ ਵਕਤ ਉਹ ਆਪ ਕਾਬਜ਼ ਹੁੰਦੇ ਸੀ ਬਤੌਰ ਪ੍ਰਧਾਨਗੀ ਦੇ। ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਔਰ ਦੋ ਦੋ ਦਿਹਾੜੇ ਹਰ ਚੀਜ਼ ਦੇ ਮਨਾਉਣੇ। ਅਗਰ ਅੱਜ ਗੁਰੂ ਸਾਹਿਬ ਦੀ ਇਸ ਸ਼ਤਾਬਦੀ ਨੂੰ ਵੀ ਦੋ ਹਿੱਸੇ 'ਚ ਵੰਡਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਨਗਰ ਕੀਰਤਨ ਡੂਬਰੀ ਸਾਹਿਬ ਤੋਂ ਸ਼ੁਰੂ ਹੋਇਆ ਔਰ delhi ਦੇ ਵਿੱਚ ਉਹ ਨਗਰ ਕੀਰਤਨ ਲੈ ਕੇ ਇੱਥੇ ਆਇਆ ਜਾ ਰਿਹਾ ਸੀ, ਮਗਰ ਉਹਦੀ ਉੱਤੇ ਇਸ ਤਰੀਕੇ ਦੇ ਨਾਲ ਕਾਰਜਸ਼ੈਲੀ ਕਰਨੀ, ਇਸ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਉਸ ਨਗਰ ਕੀਰਤਨ ਦੀ ਰੂਪਰੇਖਾ ਬਣਾਉਣੀ ਔਰ ਜਬਰਨ delhi ਦੇ ਇਤਿਹਾਸਿਕ ਗੁਰਦੁਆਰੇ ਜਿਹਦੀ ਰੇਖ ਤੇ ਦੇਖ ਰੇਖ ਜਿਹੜੀ ਹੈ ਉਹ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਰਦੀ ਹੈ। ਚੌਵੀ ਨਵੰਬਰ ਔਰ ਪੱਚੀ ਨੰਬਰ ਦਾ ਨਵੰਬਰ ਦਾ ਇਹ ਅਕਤੂਬਰ ਦਾ ਇਹ ਇਸ਼ਤਿਹਾਰ ਕੱਢਤਾ ਕਿ ਚੌਵੀ ਅਕਤੂਬਰ ਨੂੰ ਨਾਨਕ ਪਿਆਊ ਸਾਹਿਬ ਰਾਤ ਦਾ ਵਿਸ਼ਰਾਮ ਹੋਏਗਾ ਔਰ ਪੱਚੀ ਤਰੀਕ ਨੂੰ ਰਾਤ ਹੀ ਜਿਹੜਾ ਪ੍ਰੋਗਰਾਮ ਹੈ ਹੋਏਗਾ ਉਹ ਵਿਸ਼ਰਾਮ ਦਾ, ਉਹ ਰਕਾਬਗੰਜ ਸਾਹਿਬ ਹੋਏਗਾ। ਕੱਲ੍ਹ ਦੀ ਤਰੀਕ ਤੱਕ ਜਿਸ ਵਕਤ ਇਹ ਇਸ਼ਤਿਹਾਰ ਬਾਜ਼ਾਰ ਦੇ ਵਿੱਚ ਪਿਛਲੇ ਹਫਤੇ ਤੋਂ ਘੁੰਮ ਰਿਹਾ ਸੀ, ਸਾਡੇ ਕੋਲੋਂ ਕੋਈ ਨਾ ਸੂਚਨਾ ਆਈ, ਨਾ ਕੋਈ ਇਨਫੋਰਮੇਸ਼ਨ ਸਾਡੇ ਕੋਲੋਂ ਜਾਂ ਕੋਈ ਸਾਡੇ ਕੋਲ ਡਿਮਾਂਡ ਆਈ ਕਿ ਸਾਨੂੰ ਕਮਰਿਆਂ ਦੀ ਜਾਂ ਰਿਹਾਇਸ਼ ਦਾ ਪ੍ਰਬੰਧ ਕਰੋ। ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਮੈਂ ਖੁਦ ਧਾਮੀ ਸਾਹਿਬ ਨੂੰ ਫੋਨ ਕੀਤਾ, ਪ੍ਰਧਾਨ sgpc ਨੂੰ, ਔਰ ਉਹਨਾਂ ਨਾਲ ਮੈਂ ਜਦ ਗੱਲ ਕੀਤੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਇਹਨਾਂ ਦੀ ਗੱਲ ਛੱਡੋ ਔਰ ਮੈਂ ਤੁਹਾਨੂੰ ਇਹਦੇ ਉੱਤੇ ਮੇਲ ਭੇਜ ਦੇਵਾਂ ਔਰ ਸਾਡੇ ਕੋਲੋਂ ਕੀ ਡਿਮਾਂਡ ਤੁਹਾਨੂੰ ਚਾਹੀਦੀ ਹੈ। ਔਰ ਉਹਨਾਂ ਨੇ ਅੱਜ ਮੈਨੂੰ ਡਿਮਾਂਡ ਭੇਜੀ ਹੈ ਜਿਹੜੇ ਉਹਨਾਂ ਨੂੰ ਕਮਰਿਆਂ ਦੀ ਇੱਥੇ ਲੋੜ ਹੈ। ਸੋ ਇਹ ਗੱਲ ਮੈਂ ਬਿਲਕੁਲ ਸਪਸ਼ਟ ਕਰਕੇ ਇਹ ਗੱਲ ਕਰਨਾ ਚਾਹੁੰਦਾ ਕਿ ਸਰਦਾਰ ਪਰਮਜੀਤ ਸਿੰਘ ਸਰਨਾ ਬਿਨਾਂ ਕਿਸੇ ਦੀ ਸਲਾਹ ਦੇ, ਨਾ sgpc ਦੇ ਪ੍ਰਧਾਨ ਸਾਹਿਬ ਦੀ ਸਲਾਹ ਤੇ ਤੇ ਨਾ ਹੀ ਪਾਰਟੀ ਦੇ ਕਿਸੇ ਆਪਣੇ ਵਰਕਰਾਂ ਦੀ ਸਲਾਹ ਦੇ ਉੱਤੇ ਇਕੱਲੇ ਮਨਮਰਜ਼ੀ ਕਰਦਾ ਹੋਇਆ ਜਿਹੜਾ ਇਹਨਾਂ ਨੇ ਇਹ ਸ਼ਤਾਬਦੀ ਦਾ ਪ੍ਰੋਗਰਾਮ ਸ਼ੁਰੂ ਕੀਤੇ। ਔਰ ਸਭ ਤੋਂ ਵੱਡਾ ਬਜਰ ਗੁਨਾਹ ਜਿਹਦੇ ਕਰਕੇ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਸੱਦਿਆ ਕਿ delhi ਦੇ ਵਿੱਚ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ ਅਠਾਰਾਂ ਤਰੀਕ ਨੂੰ, guru tegh bahadur Sahib ji ਦੇ ਸਾਢੇ ਤਿੰਨ ਸੌਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਵੱਲੋਂ guru tegh bahadur ਧਰਮ ਦੀ ਚਾਦਰ, ਸ਼ਨੀਵਾਰ ਅਠਾਰਾਂ ਅਕਤੂਬਰ ਦੋ ਹਜ਼ਾਰ ਪੱਚੀ। ਜਗ੍ਹਾ ਕਿੱਥੇ ਵੇ? Stain Auditorium, Indian Habitat Centre.
ਉਹ habitat centre ਜਿੱਥੇ ਰੋਜ਼ ਸਾਰੀ ਦੁਨੀਆ ਨੂੰ ਪਤਾ ਜਿੱਥੇ ਸ਼ਰਾਬ ਦੀ ਵਰਤੋਂ ਹੁੰਦੀ ਹੈ, ਉਹ ਸੈਂਟਰ ਜਿੱਥੇ ਵੱਖਰੇ ਵੱਖਰੇ ਕਮਰੇ ਬਣੇ ਨੇ ਕਿ ਦੁਨੀਆ ਦੇ ਵਿੱਚੋਂ ਕੋਈ ਵੀ ਬੰਦਾ ਦੇਸ਼ 'ਚ ਰਹਿੰਦਾ ਹੋਏ, ਦੁਨੀਆ 'ਚ ਰਹਿੰਦਾ ਹੋਏ, ਆ ਕੇ ਉੱਥੇ ਰਹਿੰਦੇ ਹੋਣ, ਕੀ ਕੰਮ ਕਰਦੇ ਨੇ, ਕੀ ਕਰਮ ਕਰਦੇ ਨੇ, ਕਿਹੜੇ ਵੀ ਸਟੇਟ ਤੋਂ ਕੋਈ ਆਏ। ਔਰ ਉਹ ਜਗ੍ਹਾ ਦੇ ਉੱਤੇ ਜਿੱਥੇ ਸ਼ਰਾਬ ਦੀ ਵਰਤੋਂ ਹੁੰਦੀ ਹੈ, ਜਿੱਥੇ ਨਾਨ ਵੈਜ ਦੀ ਵਰਤੋਂ ਹੁੰਦੀ ਹੈ, ਉੱਥੇ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ guru tegh bahadur ਸਾਹਿਬ ਦੀ ਸ਼ਹੀਦੀ ਦਿਹਾੜਾ ਮਨਾ ਰਹੀ ਹੈ, ਉੱਥੇ ਸੈਮੀਨਾਰ ਰੱਖੇ ਜਾ ਰਹੇ ਹੈ। ਔਰ ਮੈਂ ਸਮਝਦਾ ਕਿ ਸਰਦਾਰ ਧਾਮੀ ਸਾਹਿਬ ਨੂੰ, sgpc ਨੂੰ ਸ਼ਾਇਦ delhi ਦੇ ਇਹਨਾਂ ਆਡੀਟੋਰੀਅਮ ਦੇ ਬਾਰੇ ਨਹੀਂ ਪਤਾ, ਮਗਰ ਸਰਦਾਰ ਪਰਮਜੀਤ ਸਿੰਘ ਸਰਨਾ ਆਪ ਆਪਣੀ ਹੰਕਾਰ ਦੇ ਪਿੱਛੇ ਉਹਨਾਂ ਨੇ ਇਹ ਪ੍ਰੋਗਰਾਮ ਰੱਖੇ ਨੇ। ਮੈਂ ਧਾਮੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਸਾਡੀ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ ਵੱਖ-ਵੱਖ ਅਦਾਰੇ ਨੇ, ਸਾਡੇ ਸਕੂਲਾਂ ਦੇ ਵਿੱਚ ਆਡੀਟੋਰੀਅਮ ਨੇ, ਸਾਡੇ ਕਾਲਜਿਸ ਦੇ ਵਿੱਚ ਆਡੀਟੋਰੀਅਮ ਹੈਗੇ ਨੇ। ਤੁਸੀਂ ਇੱਕ ਵੀ ਮੰਗ ਕੀਤੀ ਹੁੰਦੀ, ਅਸੀਂ ਤੁਹਾਡੇ ਤੋਂ ਕਦੀ ਪਿੱਛੇ ਨਹੀਂ ਹਟਣਾ ਸੀ, ਕਿਉਂਕਿ ਅਸੀਂ ਹਮੇਸ਼ਾ ਸ਼੍ਰੋਮਣੀ ਕਮੇਟੀ ਨੂੰ ਵੱਡਾ ਸਮਝਿਆ ਔਰ ਵੱਡਾ ਬਣ ਕੇ ਤੁਹਾਨੂੰ ਹਮੇਸ਼ਾ ਸਹਿਯੋਗ ਕਰਨ ਦੀ ਗੱਲ ਕੀਤੀ ਹੈ। ਮਗਰ ਅੱਜ ਤੁਸੀਂ ਜਿਸ ਜਗ੍ਹਾ ਦੇ ਉੱਤੇ ਸ਼ਰਾਬਾਂ ਦੀ ਵਰਤੋਂ ਹੁੰਦੀ ਹੋਏ, ਉੱਥੇ guru tegh bahadur ਸਾਹਿਬ ਦਾ ਤੁਸੀਂ ਜਾ ਕੇ ਦਿਹਾੜਾ ਮਨਾਓ। ਇਹ ਗੱਲ ਸਾਨੂੰ ਇਹਨਾਂ ਦੇ ਅੰਦਰੂਨੀ ਵੀ ਪਤਾ ਚੱਲੀ ਹੈ ਕਿ ਬਹੁਤ ਵੱਡੀ ਇਹਨਾਂ 'ਚ ਫੁੱਟ ਹੋਈ ਹੈ। ਸਰਦਾਰ ਮਨਜੀਤ ਸਿੰਘ ਜੀ ਕੇ ਜਿਹੜੇ ਸਾਬਕਾ ਪ੍ਰਧਾਨ ਹੈ, ਉਹਨਾਂ ਨੇ ਇਸ ਗੱਲ ਨੂੰ ਅਪੋਜ਼ ਵੀ ਕੀਤਾ। ਮਗਰ ਮੈਂ ਜੀ ਕੇ ਸਾਹਿਬ ਨੂੰ ਮੈਂ ਪੁੱਛਣਾ ਚਾਹੁੰਦਾ, ਕਿਉਂਕਿ ਇਹ ਅਪੋਜ਼ ਦਾ ਕਾਰਨ ਵੀ ਪਤਾ ਚੱਲ ਰਿਹਾ ਕਿ ਉਹਨਾਂ ਦਾ ਇਸ਼ਤਿਹਾਰਾਂ ਵਿੱਚ ਕਾਰਡਾਂ ਦੇ ਉੱਤੇ ਕੋਈ ਨਾਮ ਵੀ ਨਹੀਂ ਪਾਇਆ ਗਿਆ, ਉਹਨਾਂ ਨੇ ਮਨਾ ਕਰਤਾ। ਮਗਰ ਮੈਂ ਜੀ ਕੇ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਦਾ, ਸਿਰਫ ਅਪੋਜ਼ ਕਰਨਾ ਹੀ ਤੁਹਾਡਾ ਫਰਜ਼ ਸੀ? ਤੁਹਾਡਾ ਫਰਜ਼ ਨਹੀਂ ਬਣਦਾ ਸੀ ਕਿ ਇਹਨੂੰ ਰੋਕਿਆ ਜਾਏ, ਕਿ ਇਹ ਸ਼ਤਾਬਦੀ ਦਾ ਸਮਾਗਮ guru tegh bahadur ਸਾਹਿਬ ਦਾ ਉਸ ਆਡੀਟੋਰੀਅਮ ਵਿੱਚ ਨਾ ਕੀਤਾ ਜਾਏ ਜਿੱਥੇ ਸ਼ਰਾਬਾਂ ਦੀ ਵਰਤੋਂ ਹੁੰਦੀ ਹੈ? ਤੁਸੀਂ ਵੈਸੇ ਤੇ ਬੜੀ ਵੱਡੀ ਵੱਡੀ ਗੱਲਾਂ ਕਰਦੇ ਹੋ, ਨਹੀਂ ਸਰਦਾਰ ਪਰਮਜੀਤ ਸਿੰਘ ਨੂੰ ਸਮਝ, ਮਗਰ ਤੁਸੀਂ ਤੇ ਇਸ ਗੱਲ ਦੇ ਉੱਤੇ ਪਹਿਰਾ ਦੇ ਸਕਦੇ ਸੀ, ਕਿਉਂਕਿ ਹਮੇਸ਼ਾ ਤੁਸੀਂ ਚੰਗੀ ਗੱਲਾਂ ਦੇ ਉੱਤੇ ਉਹਨਾਂ ਦਾ ਸਾਥ ਦਿੰਦੇ ਹੋ। ਔਰ ਮੈਨੂੰ ਇਹ ਜਿਹੜੀ ਸੁਣਨ ਨੂੰ ਚਾਹੀਏ, ਜਿਹੜੀ ਤੁਸੀਂ ਅੰਦਰ ਖਾਤੇ ਆਪਣਾ ਨਾਮ ਹਟਾਇਆ, ਮੁਬਾਰਕ ਹੋਏ ਤੁਸੀਂ, ਇਹ ਤੁਹਾਡਾ ਸਟੈਪ ਚੰਗਾ ਹੈ। ਮਗਰ ਮੈਂ ਸਮਝਦਾ ਕਿ ਖਾਲੀ ਇਹ ਨਾਮ ਨਾ ਆਪਣਾ ਕਾਰਡ 'ਚ ਪਾਉਣ ਦੀ ਗੱਲ ਨਹੀਂ ਹੋਣੀ ਚਾਹੀਦੀ। ਤੁਹਾਡੀ ਜ਼ਿੰਮੇਵਾਰੀ ਬਣਦੀ ਸੀ ਕਿ ਤੁਸੀਂ ਉਹਨੂੰ ਰੋਕੋ, ਕਿਉਂਕਿ ਜਿੱਥੇ sgpc ਦਾ ਕਿਰਦਾਰ ਨੂੰ ਢਾਹ ਲਾਈ ਜਾ ਰਹੀ ਹੈ, ਪਰਮਜੀਤ ਸਿੰਘ ਸਰਨੇ ਵੱਲੋਂ ਇਹ ਇਸ਼ਤਿਹਾਰ ਕੱਢਿਆ ਗਿਆ। ਔਰ ਇਸ ਤੋਂ ਵੱਡਾ ਬਜਰ ਗੁਨਾਹ ਨਹੀਂ ਹੋ ਸਕਦਾ ਕਿ ਜਿਹੜੀ ਮੈਂ ਲਾਈਨਾਂ ਤੁਹਾਨੂੰ ਪੜ੍ਹ ਕੇ ਦਿੱਤੀ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਵੱਲੋਂ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ ਔਰ ਉਹਦਾ ਮੁੱਖ ਮਹਿਮਾਨ ਜਿਹੜਾ ਹੈ, ਸਭ ਤੋਂ ਪਹਿਲੇ ਅਗਰ ਕੋਈ ਬੋਲਣਾ ਹੈ ਤੇ ਉਹ ਸਰਦਾਰ ਸਵਾਗਤੀ ਭਾਸ਼ਣ ਜਿਹੜਾ ਹੋਣਾ, ਸਰਦਾਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦਾ ਕੋਈ ਕਨਸਟੀਟਿਊਸ਼ਨਲ ਪੋਸਟ ਨਹੀਂ ਹੈ ਅੱਜ ਸਰਦਾਰ ਪਰਮਜੀਤ ਸਰਦਾਰ ਸੁਖਬੀਰ ਸਿੰਘ ਬਾਦਲ ਕੋਲੋਂ ਕਿ ਉਹਨਾਂ ਨੂੰ ਬੁਲਾਇਆ ਜਾਏ। ਔਰ ਉਸ ਤੋਂ ਬਾਅਦ ਜਿਹੜਾ ਵਿਸ਼ੇਸ਼ ਸੰਬੋਧਨ ਹੋਣਾ ਹੈ ਉਹ ਜਥੇਦਾਰ ਅਕਾਲ ਤਖਤ ਦਾ ਉਸ ਤੋਂ ਬਾਅਦ ਕੀਤਾ ਜਾਏਗਾ। ਸੋ ਔਰ ਜਿਹੜਾ ਚੌਥੇ ਨੰਬਰ ਤੇ ਜਾਂ ਪੰਜਵੇਂ ਨੰਬਰ ਤੇ ਜਾ ਕੇ ਧਾਮੀ ਸਾਹਿਬ ਦਾ ਨਾਮ ਪਾਇਆ ਗਿਆ ਕਿ ਇਹ ਬੋਲਣਗੇ ਉਸ ਤੋਂ ਬਾਅਦ। ਮੈਂ ਇਹ ਸਾਰੀ ਸੰਗਤ ਜੀ, ਤੁਹਾਨੂੰ ਤੋਂ ਪੁੱਛਣਾ ਚਾਹੁੰਦਾ ਕਿ ਅੱਜ ਕਿਆ ਅਕਾਲੀ ਦਲਾਂ ਦੇ ਪ੍ਰਧਾਨ ਜਿਹੜੇ ਨੇ, ਉਹ ਅੱਜ ਅਕਾਲ ਤਖਤ ਤੋਂ ਉੱਪਰ ਹੋ ਗਏ ਨੇ? ਜੇ ਤੁਸੀਂ ਰੱਖਣਾ ਰੱਖੋ, ਮਗਰ ਘੱਟ ਤੋਂ ਘੱਟ ਧਾਮੀ ਸਾਹਿਬ, ਤੁਸੀਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਦੇ ਨਾਤੇ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਹਨਾਂ ਲੋਕਾਂ ਨੂੰ ਦੱਸਿਆ ਜਾਏ ਕਿ ਇਹਨਾਂ ਪੋਸਟਰਾਂ ਦੀ ਕੀ ਗਰਿਮਾ ਹੁੰਦੀ ਹੈ, ਇਹਦੀ ਕੀ ਮਹੱਤਵਤਾ ਹੈ, ਲੋਕਾਂ ਦੇ ਵਿੱਚ ਅਸੀਂ ਕੀ ਇੰਪ੍ਰੈਸ਼ਨ ਦੇ ਰਹੇ ਹਾਂ ਕਿ ਜਿਹੜੀ ਕਮੇਟੀ ਨੂੰ ਸਾਰੀ ਦੁਨੀਆ ਸਰਮੌਰ ਸਮਝਦੀ ਹੈ, Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਉਹਨੂੰ ਸਿਰਮੌਰ ਸਮਝਦੀ ਹੈ, ਤੁਸੀਂ ਅੱਜ ਉਹਨੂੰ ਕਿਸ ਤਰੀਕੇ ਦੇ ਨਾਲ ਇਹ delhi ਦੇ ਤੁਹਾਡੇ ਬੈਠੇ ਹੋਏ ਬੰਦੇ ਜਿਹੜੇ ਰਿਪਰੈਜ਼ੈਂਟੇਟਿਵ ਨੇ, ਕਿਸ ਤਰੀਕੇ ਨਾਲ ਉਹਨੂੰ ਢਾਹ ਲਾ ਰਹੇ ਆ। ਸੋ ਮੈਂ ਇੱਕ ਵਾਰ ਫਿਰ ਤੋਂ ਧਾਮੀ ਸਾਹਿਬ ਤੁਹਾਨੂੰ ਬੇਨਤੀ ਕਰਾਂਗਾ, ਮੈਨੂੰ ਪਤਾ ਹੈ ਕਿ ਤੁਹਾਡੇ ਇਹ ਡਿਸੀਜਨ ਚੇਂਜ ਕਰਨ ਵਿੱਚ ਸ਼ਾਇਦ ਤੁਹਾਨੂੰ ਇਹ ਲੋਕ ਤੁਹਾਡੇ ਨਾਲ ਨਾਰਾਜ਼ ਹੋਣ, ਮਗਰ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਹ Habitat Centre ਤੋਂ ਹਟਾ ਕੇ ਇਹ ਪ੍ਰੋਗਰਾਮ ਜਿਹੜਾ ਹੈ, ਇਹ ਕਿਸੇ ਵੀ ਵਿੱਦਿਅਕ ਅਦਾਰੇ 'ਚ ਕਰਾ ਲਓ। Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਬਹੁਤ ਆਡੀਟੋਰੀਅਮ ਨੇ। ਸਾਡੇ ਕੋਲ ਗੁਰਦੁਆਰਾ ਮਾਤਾ ਸੁੰਦਰੀ ਆਡੀਟੋਰੀਅਮ ਬੜਾ ਸੋਹਣਾ, ਜਿਹੜਾ ਸੈਂਟਰ ਪਲੇਸ ਪੈਂਦਾ, guru tegh bahadur ਸਾਹਿਬ ਦੇ ਨਾਮ ਦੇ ਉੱਤੇ ਜਿਹੜਾ ਸਾਡਾ ਕਾਲਜ ਹੈ ਖਾਲਸਾ ਕਾਲਜ, ਉਹਦੇ ਉੱਤੇ ਉੱਥੇ ਆਡੀਟੋਰੀਅਮ ਹੈਗਾ, Guru Gobind Singh college of commerce ਦੇ ਵਿੱਚ ਹੈਗਾ, ਔਰ ਵਧੀਆ ਸਾਰਾ ਪ੍ਰਬੰਧ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕਰੇਗੀ। ਮਗਰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਗੁਰੂ ਸਾਹਿਬ ਦੇ ਇਸ ਸ਼ਹਾਦਤ ਨੂੰ ਇਸ ਤਰੀਕੇ ਦੇ ਨਾਲ ਅਕਾਲੀ ਦਲ delhi ਦੇ ਵਿੱਚ ਨਾ ਰੋਲੇ, ਕਿਉਂਕਿ ਇਹਨਾਂ ਲੋਕਾਂ ਨੇ ਜਿਸ ਤਰੀਕੇ ਦੇ ਨਾਲ ਹਮੇਸ਼ਾ ਦੋ ਫਾੜ ਕੀਤਾ ਕੌਮ ਦੇ ਵਿੱਚ, ਇਹ ਨਵਾਂ ਜਿਹੜਾ ਇਹਨਾਂ ਨੇ ਪੰਗਾ ਪਾਇਆ, ਇਹਦੇ ਉੱਤੇ ਧਾਮੀ ਸਾਹਿਬ ਤੁਹਾਨੂੰ ਆਪ ਸੁਚੇਤ ਹੋਣਾ ਚਾਹੀਦਾ, ਕਿਉਂਕਿ ਨਾਮ ਦੀ ਵਰਤੋਂ ਜਿਹੜੀ ਹੈ ਉਹ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੋ ਰਹੀ ਹੈ, ਨਾ ਕਿ ਕਿਸੇ ਹੋਰ ਦੀ। ਅੱਜ ਦੀ ਚਿੱਠੀ ਮੰਗਾਉਣਾ, ਕੋਈ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ। ਔਰ ਜਿਹੜੀ ਮੈਂ ਗੱਲ ਹੁਣੇ ਕਹੀ ਹੈ ਕਿ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਧਾਮੀ ਸਾਹਿਬ ਨੂੰ ਮੈਂ ਕੱਲ੍ਹ ਖੁਦ ਫੋਨ ਕੀਤਾ ਔਰ ਉਹਨਾਂ ਨੇ ਮੈਨੂੰ ਅੱਜ ਮੇਲ ਭੇਜੀ ਹੈ, ਔਰ ਮੇਲ ਦੀ ਤੁਸੀਂ ਤਰੀਕ ਵੀ ਦੇਖ ਸਕਦੇ ਹੋ ਕਿ ਅੱਜ ਦੀ ਡੇਟ ਦੇ ਵਿੱਚ ਮੇਲ ਆਈ ਹੈ। ਔਰ ਮੇਲ ਆਉਣ ਤੋਂ ਬਾਅਦ ਉਹਦੇ 'ਚ ਵੀ ਕਲੈਰਿਟੀ ਨਹੀਂ ਸੀ, ਉਹਦੇ 'ਚ ਵੀ ਲਿਖਿਆ ਗਿਆ ਕਿ ਤੁਸੀਂ ਸਾਨੂੰ ਸਹਿਯੋਗ ਦਿਓ। ਫਿਰ ਮੈਂ ਆਪਣੇ ਆਫਿਸ ਸਟਾਫ ਕੋਲੋਂ ਉਹਨਾਂ ਦੇ ਪੀਏ ਨੂੰ ਫੋਨ ਕਰਾਇਆ ਕਿ ਸਹਿਯੋਗ ਦੇ ਵਿੱਚ ਕੀ ਕੀ ਚੀਜ਼ ਚਾਹੀਦੀ ਹੈ, ਔਰ ਉਹਨਾਂ ਨੇ ਸਾਨੂੰ ਫਿਰ ਜਿਹੜੀ ਚਿੱਠੀ ਲਿਖੀ ਉਹ ਮੈਂ ਤੁਹਾਨੂੰ ਹੁਣੇ ਪੜ੍ਹ ਕੇ ਸੁਣਾ ਦਿੰਦਾ ਕਿ ਜਿਹੜੀ ਮੰਗ ਕੀਤੀ ਉਹ ਅੱਜ ਹੋਈ ਹੈ, ਇਸ ਤੋਂ ਪਹਿਲੇ ਕਦੀ ਨਹੀਂ ਹੋਈ। ਔਰ ਇਹ ਜਿਹੜੇ ਇਸ਼ਤਿਹਾਰ ਨੇ, ਇਹ delhi ਦੇ ਵਿੱਚ ਪਿਛਲੇ ਚਾਰ ਪੰਜ ਦਿਨਾਂ ਤੋਂ ਚੱਲ ਰਹੇ ਨੇ। ਨਹੀਂ, ਉਹਨਾਂ ਨੇ ਹਮਸੇ ਮੰਗ ਕੀ ਥੀ ਕਿ ਜੀ ਹਮਾਰਾ ਯਹਾਂ ਪਰ ਨਗਰ ਕੀਰਤਨ ਆ ਰਿਹਾ ਔਰ ਇਸ ਨਗਰ ਕੀਰਤਨ ਦੇ ਵਿੱਚ ਸਾਡਾ ਸਹਿਯੋਗ ਦਿੱਤਾ ਜਾਏ। ਔਰ ਮੈਂ ਉਹਨਾਂ ਨੂੰ ਕਿਹਾ ਸੀ ਕਿ ਜਿਹੜੀ ਤੁਸੀਂ ਪੱਚੀ ਤਰੀਕ ਦੀ ਡਿਮਾਂਡ ਕੀਤੀ ਹੈ, ਪੱਚੀ ਤਰੀਕ ਆਲਰੇਡੀ ਇੱਥੇ ਪੰਜਾਬ ਸਰਕਾਰ ਨੇ ਆਪਣੇ ਕਿਸੇ ਨੁਮਾਇੰਦੇ ਦੇ ਨਾਮ ਦੇ ਉੱਤੇ ਬੁੱਕ ਕਰਾ ਕੇ ਉੱਥੇ ਪ੍ਰੋਗਰਾਮ ਕਰ ਰਹੇ, ਸੋ ਇਹ ਪੋਸੀਬਲ ਨਹੀਂ ਹੈਗਾ। ਔਰ ਅਸੀਂ ਤੇ ਇਹਨਾਂ ਨੂੰ ਇੱਥੇ ਤੱਕ ਕਿਹਾ ਸੀ ਕਿ ਤੁਸੀਂ ਪੱਚੀ ਤਰੀਕ ਦਾ ਜਿਹੜਾ ਸਮਾਗਮ ਹੈ ਉਹ ਤੁਸੀਂ ਨਾਨਕ ਪਿਆਓ ਲੈ ਜਾਓ ਔਰ ਚੌਵੀ ਤਰੀਕ ਦਾ ਰਕਾਬਗੰਜ ਕਰ ਲਓ। ਔਰ ਸਾਡੀ ਇੱਕੋ ਗੱਲ ਰਹੀ ਹੈ ਕਿ ਸਮਾਗਮ ਵੀ ਕਰੋ, ਕੀਰਤਨ ਦਰਬਾਰ ਵੀ ਕਰੋ, ਅਸੀਂ ਮਨਾਹੀ ਨਹੀਂ ਕਰਾਂਗੇ, ਮਗਰ ਅਸੀਂ ਸਟੇਜਾਂ ਸਿਰਫ ਤੇ ਸਿਰਫ ਸ਼੍ਰੋਮਣੀ ਕਮੇਟੀ ਨੂੰ ਦੇਵਾਂਗੇ, ਕਿਸੇ ਅਕਾਲੀ ਦਲ ਦੇ ਨੁਮਾਇੰਦੇ ਨੂੰ ਨਹੀਂ ਦੇਵਾਂਗੇ, ਕਿਸੇ ਨੂੰ ਨਹੀਂ ਦਿਆਂਗੇ। ਸਟੇਜ ਰਹੇਗੀ ਤੇ Delhi ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲੋਂ। ਮਗਰ ਇਹ ਲੋਕਾਂ ਦਾ ਇੱਕ ਜੋ ਮੈਨੂੰ ਨਜ਼ਰ ਆ ਰਿਹਾ, ਮੋਡਸ ਆਪਰੈਂਡੀ ਜਿਹੜੀ ਨਜ਼ਰ ਆ ਰਹੀ ਹੈ ਕਿ ਸਿਰਫ ਤੇ ਸਿਰਫ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਸੇ ਨਾ ਕਿਸੇ ਤਰੀਕੇ ਕਟਘਰੇ 'ਚ ਖੜਾ ਕਰਤਾ ਜਾਏ ਕਿ ਤਾਂ ਕਿ ਜੀ ਅਸੀਂ ਨਗਰ ਕੀਰਤਨ ਦੇ ਆਉਣ ਦੇ ਉੱਤੇ ਉਹਨਾਂ ਨੂੰ ਰਿਹਾਇਸ਼ ਦਾ ਪ੍ਰਬੰਧ ਨਹੀਂ ਕਰਾਇਆ। ਸੋ ਇਹ ਅੱਜ ਦੀ ਡੇਟ ਜਿਹੜੀ ਹੈ, ਤੁਸੀਂ ਇਹ ਦੇਖ ਸਕਦੇ ਹੋ ਕਿ ਇਹਨਾਂ ਨੇ ਮੈਨੂੰ ਜਿਹੜੀ ਚਿੱਠੀ, ਨਹੀਂ ਅੱਜ ਦੀ ਡੇਟ ਨਹੀਂ ਹੈ, ਇਹ ਚੌਦਾਂ ਤਰੀਕ ਨੂੰ ਇਹਨਾਂ ਦੀ ਡੇਟ ਪਾ ਕੇ ਭੇਜੀ ਅੱਜ ਚਿੱਠੀ। ਨਗਰ ਕੀਰਤਨ ਚੌਵੀ ਔਰ ਪੱਚੀ ਰਾਤ ਨੂੰ ਨਾਨਕ ਪਿਆਊ ਸਾਹਿਬ ਆ ਰਿਹਾ, ਚੌਦਾਂ ਕੱਲ੍ਹ ਸੀ ਨਾ, ਤੇ ਠੀਕ ਹੈ, ਕੱਲ੍ਹ ਦੀ ਡੇਟ 'ਚ ਉਹਨਾਂ ਨੇ ਚਿੱਠੀ ਲਿਖੀ ਹੈ। ਔਰ ਇਹਦੇ ਵਿੱਚ ਜਿਹੜੇ ਨੇ ਦੋਨੋਂ ਤੇ ਜਗ੍ਹਾ ਤੇ ਉੱਤੇ ਨਾਨਕ ਪਿਆਊ ਸਾਹਿਬ ਔਰ ਰਕਾਬਗੰਜ ਸਾਹਿਬ ਪੰਜਾਹ ਪੰਜਾਹ ਕਮਰੇ ਅਤੇ ਲੰਗਰ ਆਦਿ ਦਾ ਪ੍ਰਬੰਧ ਕਰਵਾਉਣਾ, ਬਾਕੀ ਸੰਗਤ ਦੀ ਢੁਕਵੀਂ ਰਿਹਾਇਸ਼ ਦੀ ਹੋਰ ਜ਼ਰੂਰੀ ਸਹੂਲਤਾਂ ਮੁਹੱਈਆ ਕਰਵਾਈਆਂ ਜਾਣ। ਸੋ ਇਹ ਜਿਹੜੀ ਧਾਮੀ ਸਾਹਿਬ ਨੇ ਸਾਨੂੰ ਚਿੱਠੀ ਲਿਖਵਾਈ ਹੈ ਆਪਣੇ ਸਟਾਫ ਤੋਂ ਜਾਂ ਉੱਥੋਂ ਆਈ ਹੈ, ਬਿਲਕੁਲ ਇਹਦੇ ਉੱਤੇ ਇਨ ਬਿਨ ਕੰਮ ਹੋਏਗਾ। ਸੰਗਤ ਦਾ ਸਤਿਕਾਰ ਕਰਨਾ, ਗੁਰੂ ਸਾਹਿਬ ਦਾ ਸਤਿਕਾਰ ਕਰਨਾ ਔਰ ਉਹਨਾਂ ਦੇ ਹਰ ਚੀਜ਼ ਦੀ ਪ੍ਰਬੰਧ ਦਾ ਧਿਆਨ ਰੱਖਣਾ, ਇਹ ਸਾਡੇ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਔਰ ਇਸ ਤਰੀਕੇ ਦੀ ਗੱਲ ਅਸੀਂ ਵੀ ਚਿੱਠੀਆਂ ਉਹਨਾਂ ਨੂੰ ਜਿਹੜੀਆਂ ਨਗਰ ਕੀਰਤਨ ਜਿਹੜਾ ਅਸੀਂ ਅਨੰਦਪੁਰ ਸਾਹਿਬ ਤੋਂ ਲਿਆ ਰਹੇ, ਅਸੀਂ ਵੀ ਲਿਖੀਆਂ ਨੇ। ਸੋ ਇਹ ਕੋਰਸਪੋਂਡੈਂਸ ਬਿਟਵੀਨ ਦੋਨੋਂ ਕਮੇਟੀਆਂ ਦੀ ਬਿਲਕੁਲ ਪ੍ਰੋਪਰ ਤਰੀਕੇ ਦੇ ਨਾਲ ਹੋ ਰਹੀ ਹੈ, ਜਿਹੜੀ ਮੈਂ ਸਮਝਦਾ ਸਰਦਾਰ ਪਰਮਜੀਤ ਸਿੰਘ ਸਰਨਾ ਨੂੰ ਸਮਝ ਨਹੀਂ ਆ ਰਹੀ ਹੈ, ਉਹਨਾਂ ਨੂੰ ਇਸ ਸੁਖਾਵੀ ਨਹੀਂ ਲੱਗ ਰਹੀ, ਕਿਉਂਕਿ ਪਿਛਲੇ ਚਾਰ ਦਿਨ ਪਹਿਲਾਂ ਜਦ ਅਸੀਂ ਅੰਮ੍ਰਿਤਸਰ ਸਾਹਿਬ ਧਾਮੀ ਸਾਹਿਬ ਨਾਲ ਮੀਟਿੰਗ ਕਰਕੇ ਆਏ, ਜਦ ਅਸੀਂ ਉਹਨਾਂ ਨੂੰ ਸੱਦਾ ਦੇ ਕੇ ਆਏ ਹਾਂ, ਮੈਨੂੰ ਲੱਗਦਾ ਉਸ ਤੋਂ ਬਾਅਦ ਇਹ ਜ਼ਿਆਦਾ ਬੁਖਲਾ ਗਏ ਨੇ, ਕਿਉਂਕਿ ਇੱਕ ਚੰਗੇ ਮਾਹੌਲ ਦੇ ਵਿੱਚ, ਸੁਖਾਵੇ ਮਾਹੌਲ ਦੇ ਵਿੱਚ ਮੀਟਿੰਗ ਹੋਈ, ਜਿਹਦੇ ਵਿੱਚ ਮੇਰੇ ਨਾਲ ਸਰਦਾਰ ਜਗਦੀਪ ਸਿੰਘ ਕਾਹਲੋਂ ਸਾਹਿਬ, ਸਰਦਾਰ ਗੁਰਮੀਤ ਸਿੰਘ ਭਾਟੀਆ ਜੀ, ਭੁਪਿੰਦਰ ਸਿੰਘ ਭੁੱਲਰ ਸਾਹਿਬ, ਸਾਰਿਆਂ ਨੇ ਇੱਕ ਬੜੇ ਵਧੀਆ ਤਰੀਕੇ ਦੇ ਨਾਲ ਰੱਖੀ ਉਹਨਾਂ ਨੂੰ ਕਿ ਤੁਸੀਂ ਦਿੱਲੀ ਦੇ ਵਿੱਚ ਆਓ ਔਰ ਤੁਹਾਡਾ ਸਤਿਕਾਰ ਕਰਾਉਣਾ ਔਰ ਕਰਨਾ ਇਹ ਸਾਡੀ ਜ਼ਿੰਮੇਵਾਰੀ ਹੋਏਗੀ। ਸੋ ਬੜੇ ਅੱਛੇ ਮਾਹੌਲ ਦੇ ਨਾਲ ਉਹਨਾਂ ਨੇ ਸਾਨੂੰ ਹਾਮੀ ਵੀ ਭਰੀ ਆ ਔਰ ਕਈ ਗੱਲਾਂ ਇਹੋ ਜਿਹੀਆਂ ਨੇ ਜਿਹੜੀਆਂ ਧਾਮੀ ਸਾਹਿਬ ਜੀ ਦਾ ਆਪ ਜਵਾਬ ਦੇਣਗੇ। ਸੋ ਮੈਂ ਸਮਝਦਾ ਕਿ ਇਹ ਮਾਹੌਲ ਜਿਹੜਾ ਅੱਜ ਸਰਨਾ ਸਾਹਿਬ ਨੂੰ ਪਸੰਦ ਨਹੀਂ ਆ ਰਿਹਾ, ਇਸ ਕਰਕੇ ਉਹਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰ ਰਹੇ।
लेकिन कालका साहब, मेरा बंदोबस्त चाहिए, क्या चाहिए?
ਬਿਲਕੁਲ ਬਿਲਕੁਲ ਉਹਨਾਂ ਨੇ ਨਗਰ ਕੋਈ ਗੱਲ ਉਹਨਾਂ ਨੇ ਨਗਰ ਕੀਰਤਨ ਦੀ ਨਾ ਸਾਡੇ ਨਾਲ ਕੀਤੀ ਹੈ।
क्या इस पर सिर्फ बयानबाजी हो रही है?
ਅਸੀਂ ਉਹਨਾਂ ਨੂੰ ਸੱਦਾ ਦਿੱਤਾ ਔਰ ਸੱਦੇ ਦੀ ਗੱਲ ਕੀਤੀ। ਮੈਂ ਉਹਨਾਂ ਨੂੰ ਇਹ ਵੀ ਗੱਲ ਕਹੀ ਸੀ ਕਿ ਜੇ ਤੁਸੀਂ ਸਾਡੀ ਜ਼ਿੰਮੇਵਾਰੀ ਲਾਓਗੇ ਤੇ ਅਸੀਂ ਇਸ ਨਗਰ ਕੀਰਤਨ ਦੀ ਰੂਪਰੇਖਾ ਉਸੇ ਹਿਸਾਬ ਨਾਲ ਬਣਾਵਾਂਗੇ ਜਿਹੜੀ ਦਿੱਲੀ ਦੀ ਸੰਗਤ ਨੂੰ ਅਸੀਂ ਲੈ ਕੇ ਚੱਲੀਏ। ਔਰ ਮੈਂ ਸਮਝਦਾ ਕਿ sgpc ਨੂੰ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਸੀ ਕਿ ਜਿਹੜੀ ਇਲੈਕਟਿਡ ਦਿੱਲੀ ਦੀ ਸੰਗਤ ਨੇ ਜਿਸ ਸੰਸਥਾ ਨੂੰ ਚੁਣ ਕੇ ਰੱਖਿਆ ਹੋਵੇ ਉਹਦੇ ਨਾਲ ਔਰ ਜਿਹੜਾ ਤੁਹਾਡੇ ਨਾਲ ਹਮੇਸ਼ਾ ਹੱਥ ਵਧਾ ਕੇ ਤੁਹਾਡੇ ਨਾਲ ਚੱਲਣ ਨੂੰ ਤਿਆਰ ਹੋਵੇ, ਤੁਹਾਨੂੰ ਉਹਨੂੰ ਅੱਗੇ ਕਰਨਾ ਚਾਹੀਦਾ ਸੀ। ਹਾਂ, ਮੈਂ ਜਿਹੜੀ ਗੱਲ ਸਮਝ ਰਿਹਾ ਕਿ ਅਕਾਲੀ ਦਲ ਜਿਸ ਤਰੀਕੇ ਦੇ ਨਾਲ ਅੱਜ ਸ਼੍ਰੋਮਣੀ ਕਮੇਟੀ ਤੇ ਹਾਵੀ ਹੋਇਆ ਹੋਇਆ, ਜਿਸ ਤਰੀਕੇ ਦੇ ਨਾਲ ਤੁਸੀਂ ਦੇਖ ਰਹੇ ਹੋ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜਿਸ ਸੈਮੀਨਾਰ ਨੂੰ ਸ਼ੁਰੂ ਕਰਾਉਣਗੇ ਔਰ ਗੜਗੱਜ ਸਾਹਿਬ ਉਸ ਤੋਂ ਬਾਅਦ ਬੋਲਣਗੇ। ਸੋ ਮੈਂ ਇਹ ਸਮਝਦਾ ਕਿ ਇਹ ਅਕਾਲੀ ਦਲ ਜਿਸ ਤਰੀਕੇ ਦੇ ਨਾਲ ਅੱਜ ਸ਼੍ਰੋਮਣੀ ਕਮੇਟੀ ਤੇ ਹਾਵੀ ਹੋ ਗਿਆ, ਅੱਜ ਸਭ ਦੇ ਅੱਗੇ ਜਨਤਕ ਹੈ ਔਰ ਉਹਨਾਂ ਲੋਕਾਂ ਦੇ ਹੱਥ 'ਚ ਦਿੱਲੀ 'ਚ ਕਮਾਂਡ ਦਿੱਤੀ ਗਈ ਹੈ ਜਿਨ੍ਹਾਂ ਨੇ ਦਿੱਲੀ ਦੇ ਵਿੱਚ ਹਮੇਸ਼ਾ ਦੋ ਦੋ ਸੰਗਰਾਂਦਾਂ, ਦੋ ਦੋ ਗੁਰਪੁਰਬ ਔਰ ਜਿਹੜੇ ਸ਼ਤਾਬਦੀ ਹੈ ਅੱਜ ਦੋ ਕਰਨ ਦੀ ਕੋਸ਼ਿਸ਼ ਕਰ ਰਹੇ ਨਹੀਂ। ਮੇਰਾ ਮੈਂ ਮੈਂ ਤੁਹਾਡੀ ਗੱਲ ਨੂੰ, ਕੁਐਸਚਨ ਪੂਰਾ ਹੋਣ ਤੋਂ ਪਹਿਲੇ ਗੱਲ ਕਰੈਕਟ ਕਰਾਂਗਾ। ਮੇਰਾ ਮਸਲਾ ਕੋਈ ਪਰਮਜੀਤ ਸਿੰਘ ਸਰਨਾ ਨਹੀਂ ਹੈ, ਮੇਰਾ ਮਸਲਾ ਕੋਈ ਨਗਰ ਕੀਰਤਨ ਨਹੀਂ ਹੈ। ਮੇਰਾ ਮਸਲਾ ਜਿਸ ਜਗ੍ਹਾ ਤੇ ਉੱਤੇ ਸ਼ਰਾਬਾਂ ਵਰਤਾਈਆਂ ਜਾਂਦੀਆਂ, ਉਸ ਆਡੀਟੋਰੀਅਮ ਵਿੱਚ guru tegh bahadur ਸਾਹਿਬ ਦਾ ਪ੍ਰੋਗਰਾਮ ਹੋ ਰਿਹਾ, ਮੇਰਾ ਮਸਲਾ ਉਹ ਹੈ। ਉੱਥੇ ਅਕਾਲ ਤਖਤ ਦਾ ਜਥੇਦਾਰ ਜਾਏ, ਉੱਥੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਜਾਣ, ਉੱਥੇ ਸੈਮੀਨਾਰ guru tegh bahadur ਸਾਹਿਬ ਦੀ ਸ਼ਹਾਦਤ ਦੇ ਉੱਤੇ ਹੋ ਰਿਹਾ ਹੋਏ, ਕਿਆ ਇਹ ਜਗ੍ਹਾ ਸੰਗਤ ਇਹਨੂੰ ਉਹਨੂੰ ਮਾਫ ਕਰੇਗੀ? ਸੋ ਮੇਰਾ ਮੁੱਦਾ ਅੱਜ ਦਾ ਇਹ ਵੇ ਔਰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਮੈਂ ਇਹਦੇ ਉੱਤੇ ਬੇਨਤੀ ਬਾਰ-ਬਾਰ ਕਰ ਰਿਹਾ, ਤੁਹਾਡੇ ਮਾਧਿਅਮ ਤੋਂ ਵੀ ਕਰ ਰਿਹਾ। ਪਰ ਮੈਂ ਮੈਂ ਫੋਨ ਤੇ ਕੀ, ਮੈਂ ਪਰਸਨਲ ਜਾ ਕੇ ਗੱਲ ਕੀਤੀਆਂ ਨੇ। ਹੁਣ ਉਹਨਾਂ ਨਾਲ ਬੈਠ ਕੇ ਕਿਹੜੀ ਕਿਹੜੀਆਂ ਗੱਲਾਂ ਹੋਈਆਂ ਨੇ, ਔਨ ਕੈਮਰਾਜ਼ ਨਹੀਂ ਹੋ ਸਕਦੀਆਂ ਨਾ ਇਹ ਗੱਲਾਂ। ਮਗਰ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਹਿਬਾਨ ਉੱਤੇ ਸੀਨੀਅਰ ਮੈਂਬਰ ਬੈਠੇ ਸੀ, ਮਹਿਤਾ ਸਾਹਿਬ ਬੈਠੇ ਸੀ, ਸਿਆਲਕਾ ਜੀ ਬੈਠੇ ਸੀ, ਉਹਨਾਂ ਦੇ ਪ੍ਰਤਾਪ ਸਿੰਘ ਜੀ ਸੈਕਟਰੀ ਬੈਠੇ ਸੀ, ਧਾਮੀ ਸਾਹਿਬ ਆਪ ਸੀ ਔਰ ਉੱਥੇ ਸਾਡੀ delhi ਕਮੇਟੀ ਦੇ ਦੋ ਐਗਜ਼ੈਕਟਿਵ ਮੈਂਬਰ ਔਰ ਜਨਰਲ ਸੈਕਟਰੀ ਨਾਲ ਬੈਠੇ ਹੋਣ, ਤਾਂ ਇੱਕ ਮਾਹੌਲ ਬੜਾ ਚੰਗਾ ਮਾਹੌਲ ਸੀ। ਉਸ ਮਾਹੌਲ ਨੂੰ ਡਾਈਜੈਸਟ ਨਹੀਂ ਹੋ ਰਿਹਾ ਪਰਮਜੀਤ ਸਿੰਘ ਸਰਨਾ ਉਹਨਾਂ ਕੋਲੋਂ, ਇਸ ਕਰਕੇ ਸਾਰਾ ਕੁਝ ਖਲਲ delhi ਦੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਨੂੰ ਅੰਮ੍ਰਿਤ ਅਸੀਂ ਅਸੀਂ ਅਨੰਦਪੁਰ ਸਾਹਿਬ ਤੋਂ ਨਗਰ ਕੀਰਤਨ ਲਿਆਉਣਾ ਹੈ, ਸਾਨੂੰ ਉਹਨਾਂ ਨੇ ਮਨਜ਼ੂਰੀ ਦਿੱਤੀ ਹੈ। ਮੇਰੀ ਰਿਹਾਇਸ਼ ਦੀ ਗੱਲ ਉੱਥੇ ਬਾਰੇ ਚਾਵਲਾ ਸਾਹਿਬ, ਕਿਉਂਕਿ ਉਸ ਏਰੀਏ ਨਾਲ ਬਿਲੋਂਗ ਕਰਦੇ ਨੇ, ਉਹ ਦੇਖਦੇ ਨੇ ਤੱਕ ਉਸ ਤਖਤ ਸਾਹਿਬ ਨੂੰ। ਮੇਰੀ ਉਹਨਾਂ ਨਾਲ ਪਰਸਨਲ ਪਰਸੋਂ ਗੱਲ ਹੋਈ ਹੈ, ਉਹਨਾਂ ਨੇ ਕਿਹਾ ਜੀ ਮੈਨੂੰ ਮੈਨੇਜਰ ਦੇ ਨਾਮ ਦੇ ਉੱਤੇ ਚਿੱਠੀ ਦਿਓ ਜਿਹੜੀ ਹੁਣੇ ਡਰਾਫਟ ਹੋ ਰਹੀ ਹੈ। ਸਾਨੂੰ ਅਸੀਂ ਉਹਨਾਂ ਨੂੰ ਆਉਣ ਦਾ ਸੱਦਾ ਦਿੱਤਾ, ਇੱਥੋਂ ਉਹਨਾਂ ਨੇ ਜਿਹੜਾ ਨਗਰ ਕੀਰਤਨ ਲੈ ਕੇ ਜਾਣਾ, ਅਸੀਂ ਉਹਦੇ ਬਾਰੇ ਉਹਨਾਂ ਨੂੰ ਸੱਦਾ ਦਿੱਤਾ। ਹਰ ਚੀਜ਼ ਬੜੇ ਵਧੀਆ ਤਰੀਕੇ ਦੇ ਨਾਲ ਹੋਈ ਹੈ ਔਰ ਇਹ ਗੱਲ ਜਿਹੜੀ ਹੈ delhi ਦੇ ਵਿੱਚ ਜਿਹੜਾ ਖਲਲ ਪਾ ਰਿਹਾ, ਅਸੀਂ ਉਹਦੇ ਮੁੱਦੇ ਦੇ ਉੱਤੇ ਅੱਜ ਦੇਖੋ, ਮੈਂ ਇਹ ਗੱਲ ਨਹੀਂ ਕਰਦਾ ਕਿ ਵੀ ਉਹਨਾਂ ਨੂੰ ਪਤਾ ਹੋਏਗਾ, ਕਿਉਂਕਿ ਇਹ ਕਦੀ ਸਾਨੂੰ ਵੀ ਨਹੀਂ ਪਤਾ ਹੁੰਦਾ ਕਿ ਅਸੀਂ ਅੰਮ੍ਰਿਤਸਰ ਸਾਹਿਬ ਜਾ ਰਹੇ ਹਾਂ ਜਾਂ ਲੁਧਿਆਣੇ ਜਾ ਰਹੇ ਹਾਂ, ਜਲੰਧਰ ਜਾ ਰਹੇ ਹਾਂ, ਉੱਥੇ ਜਿਹੜੀ ਸਾਡੀ ਪ੍ਰੈਸ ਕਾਨਫਰੰਸ ਅਗਰ ਕਿਸੇ ਜਗ੍ਹਾ 'ਤੇ ਰਖਵਾਈ ਗਈ ਹੈ, ਮੈਂ ਸਿਰਫ ਪ੍ਰੈਸ ਕਾਨਫਰੰਸ ਦੀ ਗੱਲ ਕਰ ਰਿਹਾ, ਇਹ ਤੇ ਧਾਰਮਿਕ ਗੁਰੂ ਸਾਹਿਬ ਦੀ ਸ਼ਹਾਦਤ ਦੀ ਗੱਲ ਹੋਣੀ ਹੈ। ਤੋ ਅਸੀਂ ਉਹਦੇ ਬਾਰੇ ਵੀ ਕਈ ਵਾਰ ਜਿਹੜੇ ਆਪਣੇ ਬੰਦੇ ਉੱਥੇ ਦੇ ਨੁਮਾਇੰਦੇ ਹੁੰਦੇ ਨੇ, ਉਹਨਾਂ ਕੋਲ ਪੁੱਛਤਾਛ ਕਰਦੇ ਆ ਕਿ ਵੀ ਇਹ ਕਿਹੜੀ ਜਗ੍ਹਾ 'ਤੇ ਰਖਵਾਈ ਹੈ। ਜੇ ਧਾਮੀ ਸਾਹਿਬ ਨੂੰ ਪਹਿਲੀ ਗੱਲ ਤਾਂ ਪੁੱਛਤਾਛ ਕਰਨੀ ਚਾਹੀਦੀ ਸੀ, ਮਗਰ ਸਭ ਤੋਂ ਵੱਡੀ ਗੱਲ ਤੇ delhi delhi 'ਚ ਅਗਰ ਨੁਮਾਇੰਦਾ ਬਿਠਾ ਰੱਖਿਆ ਅਗਰ ਉਹਨਾਂ ਨੇ ਆਪਣੇ ਅਕਾਲੀ ਦਲ ਦਾ, ਸਿਰਫ ਤੇ ਸਿਰਫ ਆਪਣੇ ਹਉਮੈ ਨੂੰ ਠੱਲ ਪਾਉਣ ਵਾਸਤੇ ਪ੍ਰੋਗਰਾਮ ਕਰਾਏ ਜਾ ਰਹੇ ਨੇ। ਹੋਰ ਇਹ ਪ੍ਰੋਗਰਾਮ ਇਸ ਤੋਂ ਵੱਡੇ ਪ੍ਰੋਗਰਾਮ, ਇਸ ਤੋਂ ਵਧੀਆ ਪ੍ਰੋਗਰਾਮ ਜਿਹੜੇ ਨੇ ਆਲਰੇਡੀ ਕਾਲਜਾਂ ਦੇ ਵਿੱਚ ਹੋ ਚੁੱਕੇ ਨੇ, ਸੈਮੀਨਾਰ ਇੰਨੇ ਵਧੀਆ ਤਰੀਕੇ ਦੇ ਨਾਲ ਹੋ ਚੁੱਕੇ ਨੇ, ਜਿਹਦੇ ਵਿੱਚ ਪੰਥ ਦੇ ਵੱਡੇ ਵੱਡੇ ਬੁਲਾਰੇ ਆਏ ਨੇ, ਵੱਡੇ ਵੱਡੇ ਪ੍ਰੋਫੈਸਰਸ ਆਏ ਨੇ ਔਰ ਇਹ ਆਲਰੇਡੀ Delhi Sikh Gurdwara ਪ੍ਰਬੰਧਕ ਕਮੇਟੀ ਕੰਮ ਕਰ ਰਹੀ ਹੈ। ਮੈਂ ਪੁੱਛਣਾ ਚਾਹੁੰਦਾ ਸਰਨਾ ਸਾਹਿਬ ਕੋਲੋਂ ਕਿ ਇਸ ਖਾਲੀ ਇਸ ਪ੍ਰੋਗਰਾਮ ਦਾ ਕੀ ਮਨੋਰਥ, ਕੀ ਮਕਸਦ ਹੈ ਤੁਹਾਡਾ?
सर, अ, आपको इनविटेशन मिला इस प्रोग्राम के लिए?
सरना साहब देंगे मुझे, आपको उम्मीद है।
sgpc sgpc करवा रही है ना, मैं इसलिए।
मुझे मुझे इसके बारे में नहीं आ, कोई प्रोग्राम आ, मिला, कोई इनवाइट नहीं मिला और मुझे लगता नहीं कि मुझे बुलाया जब भी जाएगा, क्योंकि शिरोमणि गुरुद्वारा प्रबंधक कमेटी के हाथ में नहीं है। अगर शिरोमणि गुरुद्वारा प्रबंधक कमेटी ने छपाई की है तो इससे बड़ी नमोशी पंथ के लिए नहीं हो सकती कि शिरोमणि कमेटी और अकाल तख्त का जत्थेदार नीचे हो और अकाली दलों का प्रधान ऊपर हो।